ਚੋਟੀ ਦਾ ਕਬੱਡੀ ਦਾ ਪਲੇਅਰ ਮੰਨਿਆ ਜਾਂਦਾ ਸੀ, ਪਰ ਅੱਜ ਵੀਰੀ ਢਹਿ ਪਈ ਬੈੱਡ ਤੇ ਹੈ। ਲੋਕਾਂ ਨੇ ਤਰੱਕੀ ਜਰੀ ਨਹੀਂ ਤਾਂ ਇਹ ਹਾਲਾਤ ਜਿਹੜੇ ਨੇ ਉਸ ਤੇ ਕਰ ਦਿੱਤੇ।
ਬਸ ਭੀਰੀ ਢੈਪਈ ਭੀਰੀ ਢੈਪਈ ਹੁੰਦੀ ਸੀ ਉਦੋਂ, ਜਦੋਂ ਗਰਾਊਂਡ 'ਚ ਜਾਂਦਾ ਸੀ, ਆ ਗਿਆ ਭੀਰੀ, ਆ ਗਿਆ ਵੀ ਢੈਪਈ ਵਾਲਾ।
ਹਾਂ, ਕੈਨੇਡਾ ਵੀ ਜਾਣਾ ਸੀਗਾ, ਕੋਈ ਤਿਆਰੀ ਕਰ ਰਹੇ ਸੀਗੇ ਤੁਸੀਂ ਇਹਦੇ ਕੈਨੇਡਾ ਭੇਜਣ ਦੀ?
ਕੈਨੇਡਾ ਦੀ ਪੂਰੀ ਤਿਆਰੀ ਸੀਗੀ ਜੀ, ਬਸ ਜਿੱਦਣ ਸੱਟ ਲੱਗੀ ਉਦੋਂ ਦੂਏ ਦਿਨ ਮੇਲ ਆ ਗਈ ਸੀਗੀ ਜੀ ਇਹਦੀ ਅਪਰੂਵਮੈਂਟ, ਬਸ ਕਿਸਮਤ 'ਚ ਨਹੀਂ ਸੀਗਾ ਜੀ ਜਾਣਾ ਇਹ।
ਹਾਂ ਹਾਂ
ਇਹ ਪਿੰਡੋਂ ਹੀ ਆ ਸੀਗੇ ਜੀ, ਦੋ ਪਿੰਡੋਂ ਸੀਗੇ, ਇੱਕ ਬਾਹਰੋਂ ਸੀਗੇ, ਦੋ ਅਣਪਛਾਤੇ ਸੀਗੇ ਜਿਨ੍ਹਾਂ 'ਤੇ ਕੋਈ ਕਾਰਵਾਈ ਨਹੀਂ ਹੋਈ।
ਹਾਂ। ਕਾਰਵਾਈ ਪੁਲਿਸ ਨੇ ਜਿਹੜੇ ਮੁੰਡਿਆਂ ਤੇ ਕੀਤੀ ਸੀ, ਉਹ ਗ੍ਰਿਫਤਾਰ ਹੋਏ ਸੀਗੇ ਮੁੰਡੇ ਉਹ?
ਹਾਂਜੀ, ਗ੍ਰਿਫਤਾਰ ਹੋਏ ਸੀਗੇ ਜੀ, ਬਸ ਦੋ ਪਤਾ ਨਹੀਂ ਤਿੰਨਾਂ ਮਹੀਨਿਆਂ ਬਾਅਦ ਦੋ ਦੀ ਜ਼ਮਾਨਤ ਹੋ ਗਈ, ਇੱਕ ਜਣਾ ਹਜੇ ਜੇਲ੍ਹ 'ਚ ਆ ਜੀ।
ਹਾਂ, ਉਹਨਾਂ ਨੇ ਮੰਨਿਆ ਕਿ ਉਹਨਾਂ ਨੇ ਜਾਣਬੁੱਝ ਕੇ ਕੀਤਾ ਸੀ ਇਹ?
ਹਾਂਜੀ, ਮੰਨਦੇ ਆ, ਉਹ ਕਹਿੰਦੇ ਵੀ ਅਸੀਂ, ਤੁਸੀਂ ਕਹਿੰਦੇ ਗੱਡੀ ਮਾਰੀ, ਅਸੀਂ ਤਾਂ ਕਹਿੰਦੇ ਵੀ ਕੁੱਟਿਆ ਵੀ ਇਹ ਵਿੱਚ ਮਾਰਿਆ ਇਹਦੇ, ਸਭ ਕੁਛ ਕੀਤਾ ਸੀ, ਉਹ ਤਾਂ ਮੰਨਦੇ ਆ ਪੂਰਾ।
ਦੁੱਖ ਨਹੀਂ ਲੱਗਦਾ ਹੋਊਗਾ ਤੁਹਾਡਾ ਪੁੱਤਰ ਉਹ ਬੈੱਡ ਤੇ ਹੈ ਤੇ ਉਹ ਬਾਹਰ ਜੇਲ੍ਹ ਚੋਂ ਵੀ ਬਾਹਰ ਆ ਗਏ ਨੇ?
ਕੀ ਕਰੀਏ ਜੀ, ਹੁਣ ਸਾਡੇ ਕੋਲ ਟਾਈਮ ਹੀ ਨਹੀਂ ਸੀ, ਇਹਨੂੰ ਦੇਖੀਏ ਜਾਂ ਉਹਨਾਂ ਨੂੰ ਦੇਖੀਏ, ਕਦੋਂ ਸਾਡੇ ਨਾਲ ਬੋਲੂ, ਕਦੋਂ ਉੱਠੂ ਇਹ, ਸਾਨੂੰ ਤਾਂ ਇਹ ਫਿਕਰ ਆ ਜੀ।
ਹਾਂ ਹਾਂ
ਉਹਨਾਂ ਦਾ ਸਾਨੂੰ ਕੋਈ ਫਿਕਰ ਨਹੀਂ, ਉਹ ਮਰਨ ਚਾਹੇ ਰਹਿਣ ਜਾਂ ਰੱਬ ਉਹਨਾਂ ਨੂੰ ਸਜ਼ਾ ਦੇਵੇ ਨਾ ਦੇਵੇ, ਸਾਨੂੰ ਤਾਂ ਐਂ ਵੀ ਸਾਡਾ ਪੁੱਤ ਸਾਡਾ ਉੱਠ ਕੇ ਸਾਡੇ 'ਚ ਖੜ੍ਹਾ ਹੋ ਜਾਵੇ।
ਹਾਂ।
ਕੋਈ ਨਹੀਂ, ਕੀਤਾ ਤਾਂ ਪਾਉਣਾ ਹੀ ਪੈਣਾ ਜੀ। ਇੱਥੇ ਹੀ ਆ ਜੀ ਸਭ ਕੁਛ, ਨਰਕ ਸੁਰਗ ਇੱਥੇ ਹੀ ਹੈ। ਬਸ ਇਹੀ ਅਰਦਾਸ ਆ ਵੀ ਮੇਰਾ ਬੱਚਾ ਦੇਖੇ, ਮੇਰੇ ਬੱਚੇ ਦੇ ਗਾਹਾਂ ਬੱਚੇ ਵੀ ਦੇਖਣ ਉਹਨਾਂ ਨੂੰ ਰੁਲਦਿਆਂ ਨੂੰ। ਹੁਣ ਮੇਰਾ ਪੁੱਤ ਮੰਜੇ 'ਤੇ ਪਾਇਆ ਵੀ ਤੁਸੀਂ ਤੁਰੇ ਫਿਰਦੇ ਹੋ, ਕੋਈ ਗੱਲ ਨਹੀਂ, ਉਹ ਵੀ ਦਿਨ ਆਊਗਾ, ਜੱਗ ਦੇਖੂਗਾ, ਰੱਬ ਦੇਖੂਗਾ। ਇੰਨੀ ਗਰੀਬੀ ਨਾਲ ਲੜ ਕੇ ਮੇਰੇ ਪੁੱਤ ਨੇ ਆਹ ਦਿਨ ਲਿਆਂਦੇ ਸੀਗੇ ਵੀ ਅਸੀਂ ਤਾਂ ਉੱਡੇ ਫਿਰਦੇ ਸੀ, ਹੁਣ ਸਾਡਾ ਪੁੱਤ ਬਸ ਇੱਕ ਦੋ ਦਿਨਾਂ ਨੂੰ ਕੈਨੇਡਾ ਚਲਿਆ ਜਾਣਾ, ਵੀ ਜਾਊਗਾ ਵੀ ਸਾਡੇ ਸਾਰੀ ਗਰੀਬੀ ਚੱਕੀ ਜਾਊਗੀ।
ਔਖਾ ਨਹੀਂ ਲੱਗਦਾ ਕਿ ਇਲਾਜ ਵੀ ਕਰਾਉਣਾ, ਕੁਛ ਕੰਮ ਵੀ ਦੇਖਣਾ ਹੁੰਦਾ ਬੰਦੇ ਨੇ?
ਔਖਾ ਤਾਂ ਹੈਗਾ ਜੀ, ਹੁਣ ਕੀ ਕੀਤਾ ਜਾਵੇ ਜੀ, ਇਹਦਾ ਹੁਣ ਜ਼ਰੂਰੀ ਹੈ ਵੀ ਇਹਨੂੰ ਠਾਲਣਾ ਸੀ, ਜਿਵੇਂ ਮਰਜ਼ੀ ਉੱਠ ਖੜ੍ਹੇ।
ਹਾਂ
ਅਸੀਂ ਤਾਂ ਡਾਕਟਰਾਂ ਨੂੰ ਡਰਦੇ ਪੁੱਛਦੇ ਵੀ ਹੈ ਨਹੀਂ ਸੀਗੇ ਵੀ ਪਤਾ ਨਹੀਂ ਇਹਨਾਂ ਨੇ ਕੀ ਕਹਿਣਾ, ਸਾਨੂੰ ਪਤਾ ਹੀ ਵੀ ਇਹਨਾਂ ਨੇ ਜਵਾਬ ਇਹੀ ਦੇਣਾ ਸੀਗਾ ਵੀ ਵੀ ਨਹੀਂ।
ਹੂੰ
ਹੁਣ ਉਹੀ ਡਾਕਟਰ ਕਹਿੰਦੇ ਆ ਵੀ ਸਾਡੀ ਗਾਰੰਟੀ ਹੈ ਵੀ ਬਿਲਕੁਲ ਠੀਕ ਹੋਊਗਾ ਜੀ, ਇੱਕ ਦਿਨ ਇਹ ਲੱਤ ਵੀ ਲਾਵਾਂਗੇ ਇਹਦੇ ਵੀ ਅੱਗੇ ਵਾਂਗੂ ਤੁਰਿਆ ਫਿਰੂ, ਵੀ ਉਵੇਂ ਹੀ ਖੇਡੂਗਾ ਜੀ ਇਹ।
ਹਾਂ। ਲੁਧਿਆਣੇ ਦਾ ਨੌਜਵਾਨ ਜਿਸ ਦਾ ਨਾਂ ਕਬੱਡੀ ਦੇ ਵਿੱਚ ਬਹੁਤ ਸੀ, ਚੋਟੀ ਦਾ ਜਾਫੀ ਮੰਨਿਆ ਜਾਂਦਾ ਸੀ, ਜਦੋਂ ਕਿਸੇ ਟੂਰਨਾਮੈਂਟ 'ਚ ਜਾਂਦਾ ਸੀਗਾ ਤਾਂ ਉਸ ਦਾ ਹੀ ਨਾਮ ਜਿਹੜਾ ਸਾਰੇ ਪਾਸੇ ਗੂੰਜਦਾ ਸੀ। ਪਰ ਇੱਕ ਘਟਨਾ ਐਸੀ ਵਾਪਰੀ ਜ਼ਿੰਦਗੀ ਦੇ ਵਿੱਚ, ਕੁਝ ਲੋਕ ਉਸ ਤੋਂ ਖਾਰ ਖਾਣ ਲੱਗ ਗਏ, ਉਸ ਤੋਂ ਖੁੰਦਕ ਰੱਖਣ ਲੱਗ ਗਏ ਕਿ ਉਹਨਾਂ ਨੇ ਇਸ ਦਾ ਐਕਸੀਡੈਂਟ ਕਰ ਦਿੱਤਾ, ਗੱਡੀ ਵਿੱਚ ਲਿਆ ਕੇ ਮਾਰੀ ਅਤੇ ਉਸ ਤੋਂ ਬਾਅਦ ਵੀਰੀ ਢਹਿ ਪਈ, ਜਿਨ੍ਹਾਂ ਦਾ ਨਾਮ ਆਸ-ਪਾਸ ਦੇ ਪਿੰਡਾਂ 'ਚ ਨਹੀਂ, ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਵੀਰੀ ਢਹਿ ਪਈ ਦਾ ਨਾਮ ਚੱਲਦਾ ਸੀਗਾ। ਚੋਟੀ ਦਾ ਕਬੱਡੀ ਦਾ ਪਲੇਅਰ ਮੰਨਿਆ ਜਾਂਦਾ ਸੀ, ਪਰ ਅੱਜ ਵੀਰੀ ਢਹਿ ਪਈ ਬੈੱਡ ਤੇ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੁਝ ਲੋਕਾਂ ਤੋਂ ਇਸ ਦੀ ਤਰੱਕੀ ਦੇਖੀ ਨਾ ਗਈ, ਲੋਕਾਂ ਨੇ ਤਰੱਕੀ ਜਰੀ ਨਹੀਂ ਤਾਂ ਇਹ ਹਾਲਾਤ ਜਿਹੜੇ ਨੇ ਉਸ ਤੇ ਕਰ ਦਿੱਤੇ। ਤਾਂ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਵੀਰੀ ਢਹਿ ਪਈ ਇਸ ਸਮੇਂ ਬੈੱਡ ਤੇ ਹੈ। ਪਹਿਲਾਂ ਹਸਪਤਾਲ ਦੇ ਵਿੱਚ ਜ਼ਿੰਦਗੀ ਦੀ ਜੰਗ ਲੜ ਰਿਹਾ ਸੀਗਾ, ਪਰ ਉਸ ਤੋਂ ਬਾਅਦ ਰੱਬ ਨੇ ਕਰਾਮਾਤ ਦਿਖਾਈ, ਇਸ ਨੂੰ ਦੁਬਾਰਾ ਅੱਖਾਂ ਇਸ ਦੀਆਂ ਖੋਲ੍ਹੀਆਂ, ਘਰੇ ਆਇਆ ਅਤੇ ਹਜੇ ਵੀ ਇਲਾਜ ਜਿਹੜਾ ਚੱਲ ਰਿਹਾ, ਹਜੇ ਵੀ ਬੋਲ ਨਹੀਂ ਸਕਦਾ, ਪਰ ਕੁਛ ਸਰੀਰ ਦੇ ਵਿੱਚ ਮੂਵਮੈਂਟ ਜ਼ਰੂਰ ਆਈ ਅਤੇ ਇੱਕ ਲੱਤ ਵੀ ਜਿਹੜੀ ਹੈ ਡਾਕਟਰਾਂ ਨੂੰ ਵੱਢਣੀ ਪੈ ਗਈ ਸੀਗੀ। ਤਾਂ ਪਰਿਵਾਰ ਦੇ ਵਿੱਚ ਅਸੀਂ ਮੌਜੂਦ ਹਾਂ, ਗੱਲਬਾਤ ਉਸ ਦੇ ਪਿਤਾ ਦੇ ਨਾਲ ਵੀ ਕਰਦੇ ਹਾਂ ਅਤੇ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅੰਕਲ, ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਪਹਿਲਾਂ ਜ਼ਿੰਦਗੀ ਦੀ ਜੰਗ ਹਸਪਤਾਲ ਦੇ ਵਿੱਚ ਲੜ ਰਿਹਾ ਸੀਗਾ ਅਤੇ ਹੁਣ ਇੱਕ ਅਲੱਗ ਤਰ੍ਹਾਂ ਦੀ ਜੰਗ ਘਰ ਆ ਕੇ ਲੜ ਰਿਹਾ।
ਹਾਂਜੀ
ਕੀ ਸਫ਼ਰ ਚੱਲ ਰਿਹਾ, ਕਿੰਨੀ ਕੁ ਇੰਪਰੂਵਮੈਂਟ ਇਸ ਦੇ ਵਿੱਚ ਹੋ ਰਹੀ ਹੈ? ਕਿਉਂਕਿ ਜਦੋਂ ਇਹ ਹਾਦਸਾ ਵੀ ਹੋਇਆ ਸੀ, ਅਸੀਂ ਉਦੋਂ ਵੀ ਤੁਹਾਡੇ ਕੋਲ ਆਏ ਸੀ, ਹੁਣ ਕਿੰਨੀ ਕੁ ਇੰਪਰੂਵਮੈਂਟ ਇਸ ਦੇ ਵਿੱਚ ਹੈ?
ਹਾਂਜੀ, ਹੁਣ ਤਾਂ ਅੱਗੇ ਨਾਲੋਂ ਬਹੁਤ ਫਰਕ ਹੈ ਜੀ।
ਹਾਂ
ਪਹਿਲਾਂ ਤਾਂ ਡਾਕਟਰ ਕਹਿੰਦੇ ਸੀਗੇ ਵੀ ਕੋਈ ਉਮੀਦ ਨਹੀਂ, ਹੁਣ ਉਹੀ ਡਾਕਟਰ ਕਹਿੰਦੇ ਆ ਵੀ ਸਾਡੀ ਗਾਰੰਟੀ ਹੈ ਵੀ ਬਿਲਕੁਲ ਠੀਕ ਹੋਊਗਾ ਜੀ, ਇੱਕ ਦਿਨ ਇਹ ਬੋਲੂਗਾ, ਸਾਰਾ ਕੁਛ ਉਵੇਂ ਕਰੂਗਾ ਜੀ, ਵੀ ਲੱਤ ਵੀ ਲਾਵਾਂਗੇ ਇਹਦੇ, ਵੀ ਅੱਗੇ ਵਾਂਗੂ ਤੁਰਿਆ ਫਿਰੂ, ਵੀ ਉਵੇਂ ਹੀ ਖੇਡੂਗਾ ਜੀ ਇਹ, ਵੀ ਕਰੂ ਮਾਲਕ ਕਿਰਪਾ, ਵੀ ਹੁਣ ਨਾ ਘਬਰਾਓ ਤੁਸੀਂ।
ਹਾਂ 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 ਜਦੋਂ ਉਹ ਹਸਪਤਾਲ ਦੇ ਦਿਨ ਸੀਗੇ, ਜਦੋਂ ਸਮਝ ਨਹੀਂ ਲੱਗ ਰਿਹਾ ਸੀ ਕੀ ਕਰੀਏ, ਉਦੋਂ ਡਾਕਟਰ ਕੀ ਕਹਿੰਦੇ ਹੁੰਦੇ ਸੀਗੇ?
ਡਾਕਟਰ ਕਹਿੰਦੇ। ਉਦੋਂ ਤਾਂ ਡਾਕਟਰ ਕਹਿੰਦੇ ਸੀਗੇ ਜੀ ਬਸ ਬਈ ਕੋਈ ਉਮੀਦ ਨਹੀਂ ਹੈ, ਵੀ ਹੁਣ ਕੋਈ ਉਮੀਦ ਨਹੀਂ ਹੈ ਜੀ।
ਹਾਂ ਹਾਂ
ਅਸੀਂ ਤਾਂ ਡਾਕਟਰਾਂ ਨੂੰ ਡਰਦੇ ਪੁੱਛਦੇ ਵੀ ਹੈ ਨਹੀਂ ਸੀਗੇ ਵੀ ਪਤਾ ਨਹੀਂ ਇਹਨਾਂ ਨੇ ਕੀ ਕਹਿਣਾ, ਸਾਨੂੰ ਪਤਾ ਹੀ ਵੀ ਇਹਨਾਂ ਨੇ ਜਵਾਬ ਇਹੀ ਦੇਣਾ ਸੀਗਾ ਵੀ ਵੀ ਨਹੀਂ।
ਹੂੰ ਹੂੰ
ਤਾਂ ਹੁਣ ਉਹੀ ਡਾਕਟਰ ਸਾਨੂੰ ਕਹਿੰਦੇ ਆ ਵੀ ਵੀ ਘਬਰਾਓ ਨਾ ਤੁਸੀਂ, ਵੀ ਹੁਣ ਇੱਕ ਦਿਨ ਬੱਚਾ ਤੁਹਾਡਾ ਜ਼ਰੂਰ ਬੋਲੂਗਾ ਵੀ ਗਾ ਜੀ, ਵੀ ਉਵੇਂ ਹੀ ਖੇਡੂਗਾ ਜੀ ਇਹ।
ਹੂੰ ਹਾਂ ਇਹ ਹਸਪਤਾਲ ਦੇ ਵਿੱਚ ਕਿੰਨੀ ਕੁ ਦੇਰ ਰਹਿ ਕੇ ਆਏ?
ਹਾਂਜੀ। ਹਸਪਤਾਲ ਦੇ ਵਿੱਚ ਘੱਟੋ ਘੱਟ ਤਿੰਨ ਮਹੀਨੇ ਰਿਹਾ ਜੀ ਇਹ।
ਅੱਛਾ।
ਤਿੰਨ ਮਹੀਨੇ ਮਤਲਬ ਹਸਪਤਾਲ ਦੇ ਵਿੱਚ ਰਿਹਾ ਇਹ, ਅਤੇ ਉਹ ਤੋਂ ਬਾਅਦ ਹੁਣ ਵੀ ਅਸੀਂ ਲਿਜਾਂਦੇ ਹਾਂ ਜੀ, ਮਹੀਨੇ ਬਾਅਦ, ਕਦੇ ਪੰਦਰਾਂ ਦਿਨਾਂ ਬਾਅਦ, ਦਸਾਂ ਦਿਨਾਂ ਬਾਅਦ, ਜਦੋਂ ਵੀ ਡਾਕਟਰ ਬੁਲਾ ਲਵੇ ਜਾਂ ਸਾਨੂੰ ਲੱਗੇ ਵੀ ਇਹ 'ਚ ਆਹ ਮੂਵਮੈਂਟ ਘੱਟ ਆ ਹੁਣ ਅੱਗੇ ਨੂੰ, ਅੱਜ ਸੌਂਦਾ ਜ਼ਿਆਦਾ ਆ, ਫਿਰ ਅਸੀਂ ਉਹ ਚੈੱਕ ਕਰਾ ਕੇ ਆਉਂਦੇ ਜੀ, ਸਾਰਾ ਕੁਛ ਇਹਦਾ ਚੈੱਕਅਪ ਕਰਾਉਂਦੇ ਹਾਂ।
ਹਾਂ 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 ਹੂੰ ਹੂੰ ਹਾਂ ਹਾਂ ਇਹ ਜਦੋਂ ਇਹ ਸਾਰੀ ਘਟਨਾ ਵਾਪਰੀ ਸੀ, ਜਿਹੜੇ ਤੁਸੀਂ ਦੱਸ ਰਹੇ ਸੀਗੇ ਕਿ ਨੌਜਵਾਨਾਂ ਨੇ ਖੁੰਦਕ ਖਾਂਦੇ ਸੀਗੇ, ਉਹ ਕੌਣ ਸੀਗੇ, ਕਿੱਦਾਂ ਉਹਨਾਂ ਨੇ ਕੀਤਾ ਸੀਗਾ ਇਹ ਕੰਮ?
ਇਹ ਪਿੰਡੋਂ ਹੀ ਆ ਸੀਗੇ ਜੀ, ਦੋ ਪਿੰਡੋਂ ਸੀਗੇ, ਇੱਕ ਬਾਹਰੋਂ ਸੀਗੇ, ਦੋ ਅਣਪਛਾਤੇ ਸੀਗੇ ਜਿਨ੍ਹਾਂ 'ਤੇ ਕੋਈ ਕਾਰਵਾਈ ਨਹੀਂ ਹੋਈ।
ਹਾਂ ਹਾਂ ਹੂੰ
ਬਸ ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਇਹਦੇ ਨਾਲ ਕਿਉਂ ਇੰਨੀ ਖਾਰ ਖਾ ਗਏ ਵੀ।
ਹੂੰ
ਬਾਕੀ ਤਾਂ ਸਾਰਾ ਪਿੰਡ ਇਹਨੂੰ ਜਿਹਨੂੰ ਮਰਜ਼ੀ ਪੁੱਛ ਲਓ ਜੀ, ਮੇਰਾ ਬੱਚਾ ਇੰਨਾ ਮਤਲਬ ਸਾਊ ਸੀ ਵੀ ਘਰੋਂ ਗਰਾਊਂਡ 'ਚ, ਗਰਾਊਂਡ 'ਚੋਂ ਘਰੇ, ਕਿਤੇ ਫਾਲਤੂ ਕਿਤੇ ਨਾ ਬੋਲਿਆ ਨਹੀਂ ਸੀਗਾ ਜੀ ਇਹ।
ਹਾਂ ਹੂੰ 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 ਹੂੰ
ਹਾਂਜੀ
ਤੇ ਜਦੋਂ ਗਰਾਊਂਡ ਦੇ ਵਿੱਚ ਇਹ ਖੇਡਦਾ ਸੀਗਾ, ਕਿਸ ਤਰ੍ਹਾਂ ਦਾ ਲੋਕ ਇਸ ਦਾ ਸਨਮਾਨ ਕਰਦੇ? ਜਦੋਂ ਇਹ ਉਤਰਦਾ ਸੀਗਾ, ਜਦੋਂ ਰੇਡਰ ਨੂੰ ਜਾਫੀ ਪਾਉਂਦਾ ਸੀਗਾ, ਕਿਸ ਤਰ੍ਹਾਂ ਲੋਕ ਇਸ ਦਾ ਨਾਮ ਫਿਰ ਲੈ ਕੇ ਕਹਿੰਦੇ ਹੁੰਦੇ ਸੀ?
ਹਾਂਜੀ। ਹਾਂ, ਇਹ ਬਸ ਵੀਰੀ ਢੈਪਈ ਭੇਰੀ ਢੈਪਈ ਹੁੰਦੀ ਸੀ ਉਦੋਂ, ਜਦੋਂ ਗਰਾਊਂਡ 'ਚ ਜਾਂਦਾ ਸੀ, ਆ ਗਿਆ ਵੀਰੀ, ਆ ਗਿਆ ਵੀ ਢੈਪਈ ਵਾਲਾ।
ਹਾਂ
ਹੁਣ ਵੀ ਤੁਸੀਂ YouTube 'ਤੇ ਦੇਖ ਸਕਦੇ ਹੋ, ਅਗਲਾ ਕਹਿੰਦਾ ਵੀ ਉੱਦਾਂ ਹੀ ਕਹੀ ਜਾਂਦਾ, ਤੁਸੀਂ YouTube 'ਤੇ ਚੈੱਕ ਕਰ ਸਕਦੇ ਹੋ, ਜਿੱਥੇ ਵੀ ਜਿੱਥੇ ਵੀ ਜਾਂਦਾ ਸੀਗਾ ਵੀਰੀ ਢੈਪਈ ਵੀਰੀ ਢੈਪਈ ਹੁੰਦੀ ਸੀਗੀ ਜੀ।
ਹਾਂ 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 ਤੇ
ਹਾਂਜੀ, ਉਦੋਂ ਸਾਨੂੰ ਵੀ ਥੋੜ੍ਹਾ ਜਿਹਾ ਮਹਿਸੂਸ ਹੁੰਦਾ ਵੀ ਸਾਡਾ ਪੁੱਤ ਵੀ ਆਪਦਾ ਨਾਂ ਬੁਲਾਉਣ ਜੋਗਾ ਹੋ ਗਿਆ ਜੀ।
ਹਾਂ ਤੇ ਇਹਨੇ ਕੈਨੇਡਾ ਵੀ ਜਾਣਾ ਸੀਗਾ, ਕੋਈ ਤਿਆਰੀ ਕਰ ਰਹੇ ਸੀਗੇ ਤੁਸੀਂ ਇਹਦੇ ਕੈਨੇਡਾ ਭੇਜਣ ਦੀ?
ਹਾਂਜੀ। ਕੈਨੇਡਾ ਦੀ ਪੂਰੀ ਤਿਆਰੀ ਸੀਗੀ ਜੀ, ਬਸ ਜਿੱਦਣ ਸੱਟ ਲੱਗੀ ਉਦੋਂ ਦੂਏ ਦਿਨ ਮੇਲ ਆ ਗਈ ਸੀਗੀ ਜੀ ਇਹਦੀ ਅਪਰੂਵਮੈਂਟ ਅਤੇ ਵੀ ਆ ਜਾ ਭਾਈ।
ਹਾਂ ਹਾਂ
ਬਸ ਕਿਸਮਤ 'ਚ ਨਹੀਂ ਸੀਗਾ ਜੀ ਜਾਣਾ ਇਹਦੇ।
ਹਾਂ, ਤੇ ਉਹ ਕਾਰਵਾਈ ਪੁਲਿਸ ਨੇ ਜਿਹੜੇ ਮੁੰਡਿਆਂ ਤੇ ਕੀਤੀ ਸੀ, ਉਹ ਗ੍ਰਿਫਤਾਰ ਹੋਏ ਸੀਗੇ ਮੁੰਡੇ ਉਹ?
ਹਾਂਜੀ, ਗ੍ਰਿਫਤਾਰ ਗ੍ਰਿਫਤਾਰ ਹੋਏ ਸੀਗੇ ਜੀ।
ਹੂੰ।
ਬਸ ਦੋ ਪਤਾ ਨਹੀਂ ਤਿੰਨਾਂ ਮਹੀਨਿਆਂ ਬਾਅਦ ਦੋਵਾਂ ਦੀ ਜ਼ਮਾਨਤ ਹੋ ਗਈ, ਇੱਕ ਜਣਾ ਹਜੇ ਜੇਲ੍ਹ 'ਚ ਆ ਜੀ।
ਹਾਂ। ਹਾਂ, ਉਹਨਾਂ ਨੇ ਮੰਨਿਆ ਕਿ ਉਹਨਾਂ ਨੇ ਜਾਣਬੁੱਝ ਕੇ ਕੀਤਾ ਸੀ ਇਹ?
ਹਾਂਜੀ, ਮੰਨਦੇ ਆ। ਉਹ ਕਹਿੰਦੇ ਵੀ ਅਸੀਂ, ਤੁਸੀਂ ਕਹਿੰਦੇ ਗੱਡੀ ਮਾਰੀ ਆ, ਅਸੀਂ ਤਾਂ ਕਹਿੰਦੇ ਵੀ ਕੁੱਟਿਆ ਵੀ ਇਹ, ਵਿੱਚ ਮਾਰਿਆ ਇਹਦੇ, ਸਭ ਕੁਛ ਕੀਤਾ ਜੀ।
ਹਾਂ।
ਉਹ ਤਾਂ ਮੰਨਦੇ ਆ ਪੂਰਾ, ਆਹ ਮੰਨੇ ਆ ਉਹ ਕਹਿੰਦੇ ਕਹਿੰਦੇ ਅਸੀਂ ਹਾਂ ਕੁੱਟਿਆ।
ਅੱਛਾ। ਹਾਂ। ਹਾਂ, ਅੰਕਲ ਫਿਰ ਮਨ ਦੇ ਵਿੱਚ ਦੁੱਖ ਨਹੀਂ ਲੱਗਦਾ ਹੋਊਗਾ, ਤੁਹਾਡਾ ਪੁੱਤਰ ਉਹ ਬੈੱਡ ਤੇ ਹੈ ਤੇ ਉਹ ਬਾਹਰ ਜੇਲ੍ਹ ਚੋਂ ਵੀ ਬਾਹਰ ਆ ਗਏ ਨੇ?
ਕੀ ਕਰੀਏ ਜੀ, ਹੁਣ ਸਾਡੇ ਕੋਲ ਟਾਈਮ ਹੀ ਨਹੀਂ ਸੀ, ਇਹਨੂੰ ਦੇਖੀਏ ਜਾਂ ਉਹਨਾਂ ਨੂੰ ਦੇਖੀਏ।
ਹਾਂ।
ਅਸੀਂ ਤਾਂ ਆਪਦੇ ਪੁੱਤ ਦੀ ਮਤਲਬ ਮਨਾਉਂਦੇ ਹਾਂ ਵੀ ਸਾਡਾ ਪੁੱਤ ਵੀ ਕਦੋਂ ਸਾਡੇ ਨਾਲ ਬੋਲੂ, ਕਦੋਂ ਉੱਠੂ ਇਹ, ਸਾਨੂੰ ਤਾਂ ਇਹ ਫਿਕਰ ਆ ਜੀ।
ਹਾਂ। ਹਾਂ।
ਉਹਨਾਂ ਦਾ ਸਾਨੂੰ ਕੋਈ ਫਿਕਰ ਨਹੀਂ, ਉਹ ਮਰਨ ਚਾਹੇ ਰਹਿਣ ਜਾਂ ਰੱਬ ਉਹਨਾਂ ਨੂੰ ਸਜ਼ਾ ਦੇਵੇ ਨਾ ਦੇਵੇ, ਸਾਨੂੰ ਤਾਂ ਐਂ ਵੀ ਸਾਡਾ ਪੁੱਤ ਸਾਡਾ ਉੱਠ ਕੇ ਸਾਡੇ 'ਚ ਖੜ੍ਹਾ ਹੋ ਜਾਵੇ ਬਸ।
ਹਾਂ। ਹਾਂ, ਲੋਕਾਂ ਨੇ ਕਿਸ ਤਰ੍ਹਾਂ ਸਹਿਯੋਗ ਦਿੱਤਾ? ਕਿਉਂਕਿ ਤਿੰਨ ਮਹੀਨੇ ਹਸਪਤਾਲ 'ਚ ਰਹਿਣਾ, ਪੈਸਾ ਬਹੁਤ ਲੱਗਦਾ ਸੀਗਾ, ਤੇ ਲੋਕਾਂ ਨੇ ਕਿਸ ਤਰ੍ਹਾਂ ਸਹਿਯੋਗ ਦਿੱਤਾ ਕਿ ਮਦਦ ਕਰਨ ਆਏ ਕੋਈ ਐਨ ਆਰ ਆਈ ਜਾਂ ਕਬੱਡੀ ਜਿੱਥੇ ਖੇਡਦੇ ਸੀ ਕੋਈ ਪਲੇਅਰ, ਕੋਈ ਐਸੋਸੀਏਸ਼ਨ?
ਹਾਂ ਹਾਂਜੀ ਹਾਂਜੀ, ਮਦਦ ਆਈ ਹੈ ਜੀ, ਆਪਾਂ ਤਾਂ ਹੀ ਇੰਨਾ ਵੱਡਾ ਇਲਾਜ ਕਰਾ ਸਕੇ ਜੀ, ਨਹੀਂ ਆਪਾਂ ਇੰਨਾ ਵੱਡਾ ਇਲਾਜ ਨਹੀਂ ਕਰਾ ਸਕਦੇ ਸੀਗੇ।
ਹਾਂ। ਹਾਂ। ਹੂੰ।
ਐਨ ਆਰ ਆਈ ਭਰਾਵਾਂ ਦੀ ਵੀ ਮਦਦ ਆਈ ਹੈ ਜੀ, ਕਬੱਡੀ ਵਾਲਿਆਂ ਦੀ ਵੀ ਆਈ ਹੈ ਜੀ, ਜਿਹੜੀ ਟੀਮ 'ਚ ਖੇਡਦਾ ਜੀ ਉਹਨਾਂ ਦੀ ਵੀ ਆਈ ਹੈ ਜੀ।
ਹੂੰ। ਹੂੰ।
ਹਾਂਜੀ, ਸਾਡੀ ਮਦਦ ਜ਼ਰੂਰ ਆਈ ਹੈ ਜੀ, ਆਪਾਂ ਸਾਰਿਆਂ ਦਾ।
ਹਾਂ, ਤੇ ਹਜੇ ਵੀ ਆ ਰਹੀ ਹੈ ਮਦਦ?
ਹਾਂਜੀ ਹਾਂਜੀ, ਉਹਨਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ ਸਾਰਿਆਂ ਦਾ ਜਿਨ੍ਹਾਂ ਨੇ ਮਦਦ ਕੀਤੀ ਹੈ ਸਾਡੀ, ਅਤੇ ਨਹੀਂ ਆਪਾਂ ਇਲਾਜ ਨਹੀਂ ਕਰਾ ਸਕਦੇ ਸੀਗੇ ਜੀ।
ਹਾਂ। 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 ਹਾਂ, ਤੇ ਅ, ਉਹ ਅਸ- ਕਬੱਡੀ ਵਾਲੇ ਕੋਈ ਪਲੇਅਰ ਜਿਨ੍ਹਾਂ ਨਾਲ ਖੇਡਦਾ ਸੀਗਾ, ਉਹ ਆਉਂਦੇ ਨੇ ਹਜੇ ਵੀ ਮਿਲਣ?
ਹਾਂਜੀ ਹਾਂਜੀ, ਆਉਂਦੇ ਆ ਜੀ, ਆਉਂਦੇ ਆ, ਮਿਲ ਕੇ ਜਾਂਦੇ ਆ ਇਹਨੂੰ ਦਸੀਂ ਪੰਦਰਾਂ ਦਿਨ ਨਹੀਂ, ਕਦੇ ਮਹੀਨੇ ਬਾਅਦ।
ਹਾਂ।
ਪਹਿਲਾਂ ਜ਼ਿਆਦਾ ਆਉਂਦੇ ਸੀ, ਹੁਣ ਜਾਣੀ ਥੋੜ੍ਹਾ ਜਿਹਾ ਕਬੱਡੀ ਕਿਉਂ ਮੈਚ ਚੱਲਦੇ ਆ, ਹੁਣ ਥੋੜ੍ਹਾ ਜਿਹਾ ਘੱਟ ਆਉਂਦੇ ਆ ਜੀ।
ਹਾਂ। ਹਾਂ। ਅੱਛਾ।
ਆਉਂਦੇ ਸੀਗੇ, ਆਉਂਦਾ ਮਿਲਣ ਆਉਂਦੇ ਆ।
ਹਾਂ। ਹਾਂ, ਜਿਸ ਤਰ੍ਹਾਂ ਕਮਰਾ ਮੈਂ ਦੇਖ ਰਿਹਾ ਸੀਗਾ ਕਿ ਪੂਰਾ ਇਸ ਦੀ ਟਰੋਫੀਆਂ ਦੇ ਨਾਲ ਭਰਿਆ ਹੋਇਆ ਸੀਗਾ, ਅ, ਹੁਣ ਵੀ ਕੋਈ ਟਰੋਫੀਆਂ ਕੁਛ ਅ, ਕੋਈ ਸਨਮਾਨ ਕਰਕੇ ਗਿਆ ਸੀ? ਹਾਂ।
ਹਾਂਜੀ, ਕਰਦੇ ਆ ਜੀ ਸਨਮਾਨ। ਪਿਛਲੇ ਥੋੜ੍ਹੇ ਦਿਨ ਨੰਗਲੀ ਕੀਤਾ ਜੀ ਸਨਮਾਨ, ਫਿਰ ਮੁੰਡੀਆਂ ਤੋਂ ਵੀ ਦੇ ਕੇ ਗਏ ਜੀ ਕੱਪ, ਇਹਨੂੰ ਘਰੇ ਆ ਕੇ ਸਨਮਾਨਿਤ ਕਰਕੇ ਗਏ ਆ।
ਹਾਂ। ਹਾਂ।
ਸਭ ਤੋਂ ਪਹਿਲਾਂ ਕੀਤਾ ਸੀਗਾ ਜੀ ਨਸਰਾਲੀ ਪਿੰਡ ਆ, ਅਤੇ ਉਹਨਾਂ ਨੇ ਸਨਮਾਨ ਸਭ ਤੋਂ ਪਹਿਲਾਂ ਕੀਤਾ ਸੀਗਾ ਜੀ ਇਹਦਾ।
ਅੱਛਾ ਜੀ। ਹਾਂ।
ਉਦੋਂ ਬਾਅਦ ਨੰਗਲੀ ਕੀਤਾ ਅਤੇ ਹੁਣ ਇੱਥੇ ਮੁੰਡੀਆਂ ਤੋਂ ਕਰਕੇ ਗਏ ਜੀ।
ਹਾਂ। ਹਾਂ। ਹਾਂ, ਤੇ ਫਿਰ ਜਦੋਂ ਇਹ ਸਾਰਾ ਚੱਲਦਾ, ਔਖਾ ਨਹੀਂ ਲੱਗਦਾ ਕਿ ਇਲਾਜ ਵੀ ਕਰਾਉਣਾ, ਕੰਮ ਵੀ ਦੇਖਣਾ ਹੁੰਦਾ ਬੰਦੇ ਨੇ?
ਔਖਾ ਤਾਂ ਹੈਗਾ ਜੀ, ਹੁਣ ਕੀ ਕੀਤਾ ਜਾਵੇ ਜੀ, ਕੀ ਕੀਤਾ ਜਾਵੇ।
ਹਾਂ।
ਸਾਡਾ ਪੁੱਤ, ਅਸੀਂ ਇਹਨੂੰ ਨਹੀਂ ਸਾਂਭਾਂਗੇ, ਇਹ ਤੋਂ ਵੱਡਾ ਸਾਨੂੰ ਹੋਰ ਕੋਈ ਕੰਮ ਹੋ ਹੀ ਨਹੀਂ ਸਕਦਾ।
ਹਾਂ।
ਸਾਨੂੰ ਸਭ ਤੋਂ ਵੱਧ ਕੰਮ ਇਹਦਾ ਹੁਣ ਜ਼ਰੂਰੀ ਹੈ ਵੀ ਇਹਨੂੰ ਉਠਾਲਣਾ ਸੀ, ਜਿਵੇਂ ਮਰਜ਼ੀ ਉੱਠ ਖੜ੍ਹੇ।
ਹਾਂ। ਹਾਂ।
ਸਾਨੂੰ ਕੋਈ ਕਹੇ ਵੀ ਆਹ ਚੀਜ਼ ਲਿਆਓ, ਇਹ ਠੀਕ ਹੋ ਜਾਊਗਾ, ਅਸੀਂ ਉਹ ਵੀ ਚੀਜ਼ ਲਿਆਉਣ ਨੂੰ ਤਿਆਰ ਹਾਂ, ਵੀ ਸਾਡਾ ਬੱਚਾ ਉੱਠ ਕੇ ਬੋਲਣ ਲੱਗ ਜੇ।
ਹਾਂ। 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 ਆਂਟੀ, ਅ, ਜਿਨ੍ਹਾਂ ਨੇ ਤੁਹਾਡੇ ਪੁੱਤ ਨਾਲ ਇੱਦਾਂ ਕੀਤਾ, ਉਹ ਅੱਜ ਬਾਹਰ ਨੇ, ਦੁੱਖ ਤਾਂ ਮਨ ਨੂੰ ਲੱਗਦਾ ਹੋਏਗਾ ਵੀ ਇਹਨੂੰ ਬੈੱਡ ਤੇ ਕਰਤਾ।
ਤਾਂ ਲੱਗਦਾ ਜੀ। ਹਾਂਜੀ, ਦੁੱਖ ਤਾਂ ਬਹੁਤ ਲੱਗਦਾ।
ਹੂੰ।
ਕੋਈ ਨਹੀਂ ਕੀਤਾ ਤਾਂ ਪਾਉਣਾ ਹੀ ਪੈਣਾ ਜੀ।
ਹੂੰ।
ਇੱਥੇ ਹੀ ਆ ਜੀ ਸਭ ਕੁਛ, ਨਰਕ ਸੁਰਗ ਇੱਥੇ ਹੀ ਹੈ ਜੀ।
ਹੂੰ।
ਇੱਕ ਦਿਨ ਭੁਗਤਣਗੇ। ਬਸ ਇਹੀ ਅਰਦਾਸ ਆ ਵੀ ਮੇਰਾ ਬੱਚਾ ਦੇਖੇ, ਮੇਰੇ ਬੱਚੇ ਦੇ ਗਾਹਾਂ ਬੱਚੇ ਵੀ ਦੇਖਣ ਉਹਨਾਂ ਨੂੰ ਰੁਲਦਿਆਂ ਨੂੰ।
ਹੂੰ।
ਇੱਕ ਮਾਂ ਦੀਆਂ ਅੰਦਰਾਂ ਕਹਿੰਦੀਆਂ ਨੇ ਨਾ, ਵੀ ਹੁਣ ਮੇਰਾ ਪੁੱਤ ਮੰਜੇ 'ਤੇ ਪਾਇਆ ਵੀ ਤੁਸੀਂ ਤੁਰੇ ਫਿਰਦੇ ਹੋ, ਕੋਈ ਗੱਲ ਨਹੀਂ, ਉਹ ਵੀ ਦਿਨ ਆਊਗਾ, ਜੱਗ ਦੇਖੂਗਾ, ਰੱਬ ਦੇਖੂਗਾ, ਮੇਰਾ ਪੁੱਤ ਵੀ ਦੇਖੂਗਾ।
ਹੂੰ ਹੂੰ
ਜਦੋਂ ਉਹ ਭੀਖ ਮੰਗਦੇ ਫਿਰਨਗੇ, ਉਸੇ ਜਗ੍ਹਾ 'ਤੇ ਮੰਗਣਗੇ, ਕਿਹਾ ਯਾਦ ਰੱਖ ਲੈਣ।
ਹੂੰ। ਆਂਟੀ, ਮਾਂ ਦੇ ਪੁੱਤ ਵਾਸਤੇ ਬਹੁਤ ਸੁਪਨੇ ਹੁੰਦੇ ਨੇ, ਜਿਸ ਤਰ੍ਹਾਂ ਅੰਕਲ ਨੇ ਵੀ ਦੱਸਿਆ ਕਿ ਕੈਨੇਡਾ ਵੀ ਭੇਜਣਾ ਸੀ। ਕੀ ਕੁਛ ਤੁਸੀਂ ਚਾਅ ਇਸ ਤੇ ਆਪਣੇ ਦਿਲ 'ਚ ਰੱਖੇ ਹੋਏ ਸੀ?
ਜੀ ਚਾਅ ਬਹੁਤ ਸੀਗੇ ਜੀ, ਮਾਂ ਪਿਓ ਨੂੰ ਹੁੰਦੇ ਨੇ, ਮਸਾਂ ਤਾਂ ਸਾਡਾ ਸੁਪਨਾ ਪੂਰਾ ਹੋਇਆ ਸੀਗਾ।
ਹੂੰ ਹੂੰ
ਇੰਨੀ ਗਰੀਬੀ ਨਾਲ ਲੜ ਕੇ ਮੇਰੇ ਪੁੱਤ ਨੇ ਆਹ ਦਿਨ ਲਿਆਂਦੇ ਸੀਗੇ ਵੀ ਅਸੀਂ ਤਾਂ ਉੱਡੇ ਫਿਰਦੇ ਸੀ, ਹੁਣ ਸਾਡਾ ਪੁੱਤ ਬਸ ਇੱਕ ਦੋ ਦਿਨਾਂ ਨੂੰ ਕੈਨੇਡਾ ਚਲਿਆ ਜਾਣਾ, ਵੀ ਜਾਊਗਾ ਵੀ ਸਾਡੇ ਸਾਰੀ ਗਰੀਬੀ ਚੱਕੀ ਜਾਊਗੀ।
ਹੂੰ ਹੂੰ
ਚਾਅ ਕਿਉਂ ਨਹੀਂ ਸੀਗਾ, ਸਾਰਾ ਸਮਾਨ ਤਿਆਰ ਸੀ ਇਹਦਾ, ਸਭ ਇਹਦੀ ਇਹਦੀ ਮਿਹਨਤ ਸੀ ਜੀ। ਲੋਕ ਹੁਣ ਆਪਾਂ ਦੇਖਦੇ ਹਾਂ ਵੀ ਬੱਚਿਆਂ ਲਈ ਇੰਨੇ ਪੈਸੇ ਲਾਉਂਦੇ ਹਾਂ, ਫਿਰ ਵੀ ਨਹੀਂ ਕੰਮ ਬਣਦਾ।
ਹਾਂ
ਇਹਨੇ ਆਪਦੀ ਮਿਹਨਤ ਨਾਲ ਜਾਣਾ ਸੀਗਾ ਵੀ ਸਾਡਾ ਕੋਈ ਐ ਵੀ ਪੈਸਾ ਨਹੀਂ ਲੱਗਿਆ, ਬਸ ਕਬੱਡੀ ਦੇ ਤੌਰ 'ਤੇ ਇਹਨੇ ਖੇਡਣ ਜਾਣਾ ਸੀਗਾ ਆਪਦੀ ਗੇਮ ਦੇ।
ਹਾਂ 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 ਹਾਂ। ਜਦੋਂ ਕੋਈ ਟਰੋਫੀ ਜਿੱਤ ਕੇ ਆਉਂਦਾ ਸੀ, ਕਿਸ ਤਰ੍ਹਾਂ ਲੱਗਦਾ ਹੁੰਦਾ ਸੀਗਾ? ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੁੰਦਾ ਸੀ?
ਨਹੀਂ, ਸਾਡੇ ਪਿੰਡ ਵੀ ਵਧੀਆ ਦੇਖਦਾ ਸੀ ਇਹਨੂੰ ਅਤੇ ਗਲੀ ਗੁਆਂਢ ਸਾਰੇ ਖੁਸ਼ ਹੁੰਦੇ ਸੀ, ਆਪਦਾ ਵਧੀਆ ਮਾਹੌਲ ਬਣਦਾ ਸੀ ਘਰੇ, ਜਾਣੀ ਵਿਆਹ ਜਿੰਨਾ ਚਾਅ ਹੋ ਜਾਂਦਾ ਸੀ।
ਹਾਂ
ਨਾਲ ਇਹਦੇ ਸਾਰੇ ਯਾਰ ਦੋਸਤ ਆਉਂਦੇ ਸੀ, ਮੇਲਾ ਲੱਗਿਆ ਰਹਿੰਦਾ ਸੀ ਹਮੇਸ਼ਾ ਘਰੇ।
ਹਾਂ ਹਾਂ। ਤੇ ਜਦੋਂ ਪ੍ਰੈਕਟਿਸ ਕਰਨ ਜਾਂਦਾ ਹੁੰਦਾ ਸੀ, ਕੀ ਤੁਸੀਂ, ਕਿਉਂਕਿ ਮਾਂ ਆਪਣੇ ਪੁੱਤ ਨੂੰ ਇੱਕ ਲਾਡ ਨਾਲ ਪਾਲਦੀ ਹੁੰਦੀ ਹੈ, ਖਾਣਾ ਪੀਣਾ ਹੋਵੇ ਦੁੱਧ ਮੱਖਣ ਮਲਾਈਆਂ ਦੇ ਨਾਲ, ਕੀ ਸਾਰਾ ਦਿਨ ਦੇ ਵਿੱਚ ਤੁਸੀਂ ਇਹਨੂੰ ਖਿਲਾਉਂਦੇ ਪਿਲਾਉਂਦੇ ਜਾਂ ਕੰਪੀਟੀਸ਼ਨ 'ਤੇ ਜਾਣਾ, ਕੀ ਘਰੋਂ ਤੁਸੀਂ ਇਹਨੂੰ ਤਿਆਰ ਕਰਕੇ ਭੇਜਦੇ ਹੁੰਦੇ ਸੀ?
ਹਾਂਜੀ, ਘਰੋਂ ਤਿਆਰ ਕਰਦੀ ਸੀ ਮੈਂ ਇਹਨੂੰ, ਦੁੱਧ ਮੱਖਣਾ ਨਾਲ ਪਾਲਿਆ, ਚੂਰੀਆਂ ਕੁੱਟ-ਕੁੱਟ ਦਿੰਦੀ।
ਹੂੰ
ਸਭ ਤੋਂ ਵਧੀਆ ਖਾਣਾ ਇਹਨੂੰ ਦੇਣਾ ਜੀ, ਤਾਜ਼ੀ ਬਣਾ ਕੇ ਦੇਣੀ ਦਾਲ ਸਬਜ਼ੀ, ਕੋਈ ਵੀ ਤਾਜ਼ੀ ਬਣਾ ਕੇ ਦੇਣੀ, ਦੁੱਧ ਦੇਣਾ, ਘਿਓ ਦੇਣਾ, ਚੂਰੀ ਦੇਣੀ।
ਹੂੰ
ਰਾਤ ਨੂੰ ਰੋਜ਼ ਭੋਗ ਖਾਂਦਾ ਸੀਗਾ ਜੀ, ਦੇਸੀ ਘਿਓ ਦਾ ਪ੍ਰਸ਼ਾਦ ਰੋਜ਼ ਬਣਾ ਕੇ ਦਿੰਦੀ ਸੀ।
ਹੂੰ
ਸਰਦੀਆਂ ਸਰਦੀਆਂ ਰਾਤ ਨੂੰ ਗਿਆਰਾਂ ਵਜੇ, ਸਾਢੇ ਸਾਢੇ ਦਸ ਗਿਆਰਾਂ ਵਜੇ ਖਾਂਦਾ, ਉਦੋਂ ਹੀ ਬਣਾ ਕੇ ਦਿੰਦੀ ਹੁੰਦੀ ਸੀ।
ਹਾਂ
ਸਵੇਰੇ ਜਦੋਂ ਜਾਂਦਾ ਸੀ ਗਰਾਊਂਡ 'ਚ, ਉਦੋਂ ਵੀ ਆਏ ਨੂੰ ਖਾਣਾ ਬਣਾ ਕੇ ਦੇ ਦੇਣਾ, ਜਿਹੜਾ ਕੁਛ ਇਹਨੇ ਦੁੱਧ ਪਾਣੀ ਪੀਣਾ ਹੁੰਦਾ ਸੀ।
ਹਾਂ ਹਾਂ। ਆਂਟੀ, ਹਜੇ ਵੀ ਉਹ ਚਿਹਰਾ ਪੂਰਾ ਜਦੋਂ ਤੁਰਦੇ ਫਿਰਦੇ ਖੇਡਦੇ ਹੱਸਦੇ ਤੁਹਾਡੇ ਸਾਹਮਣੇ ਅੱਖਾਂ ਮੂਹਰੇ ਉਹ ਘੁੰਮਦਾ ਹੋਏਗਾ ਜਦੋਂ ਘਰੋਂ ਜਾਂਦਾ ਹੋਊਗਾ ਤਿਆਰ ਹੋ ਕੇ?
ਹਾਂਜੀ, ਦੇ ਹੁਣ ਐਂ ਚਿੱਤ 'ਚ ਸੋਚਦੀ ਰਹਿੰਦੀ ਹਾਂ ਵੀ ਕਦੋਂ ਉੱਠੂ, ਕਦੋਂ ਮੇਰਾ ਪੁੱਤ ਉੱਠ ਕੇ ਗਰਾਊਂਡਾਂ 'ਚ ਦੀ ਤਿਆਰੀ ਕਰੂ। ਇਹੀ ਸੁਪਨਾ ਦੇਖਦੀ ਹਾਂ ਬਸ, ਉੱਠ ਕੇ ਤਿਆਰ ਕਦੋਂ ਤਿਆਰ ਹੋਊ ਇਹ ਗਰਾਊਂਡ 'ਚ ਜਾਣ ਨੂੰ, ਕਦੋਂ ਮੈਂ ਇਹਦੇ ਮਗਰ ਮੂਹਰੇ ਖਾਣਾ ਦਾਣਾ ਲਈ ਫਿਰਾਂ।
ਹੂੰ
ਹੁਣ ਵੀ ਖਾ ਖਾ ਖੁਰਾਕ ਤਾਂ ਇਹਦੀ ਉਹੀ ਹੈ ਜੀ, ਖਾਂਦਾ ਤਾਂ ਉਹੀ ਚੀਜ਼ਾਂ ਵਾ ਜੀ, ਵਧੀਆ ਤਾਕਤ ਵਾਲੀ ਚੀਜ਼ ਦੇਈਦੀ ਆ ਇਹਨੂੰ।
ਹਾਂ ਹਾਂ
ਇਹਦੇ ਲੂਹਰੀਆਂ ਉੱਠਦੀਆਂ ਨੇ ਮਨ 'ਚ ਵੀ ਮੈਂ ਕਦੋਂ ਉੱਠਾਂ, ਕਦੋਂ ਉੱਠਾਂ।
ਹਾਂ ਹਾਂ
ਬਸ ਹੁਣ ਸਾਨੂੰ ਕਚੀਚੀਆਂ ਲੈਂਦਾ, ਗੁੱਸੇ ਨਾਲ ਦੇਖਦਾ ਪੂਰਾ ਵੀ ਮੈਨੂੰ ਕਿਉਂ ਨਹੀਂ ਉਠਾਲਦੇ ਤੁਸੀਂ, ਮੈਨੂੰ ਕਿਉਂ ਨਹੀਂ ਤੋਰਦੇ ਹੈਗੇ।
ਹਾਂ ਹਾਂ
ਬੋਲਿਆ ਨਹੀਂ ਜਾਂਦਾ ਬਸ ਇਹ ਤੋਂ।
ਹਾਂ। ਮਤਲਬ ਕੋਸ਼ਿਸ਼ ਕਰਦੇ ਆ, ਕੁਛ ਇਸ਼ਾਰੇ ਨਾਲ ਕੁਛ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ?
ਹਾਂਜੀ, ਕੋਸ਼ਿਸ਼ ਕਰਦਾ ਜੀ, ਇਸ਼ਾਰੇ ਨਾਲ ਥੋੜ੍ਹਾ ਬਹੁਤ ਗੱਲ ਸਮਝਾਉਂਦਾ ਸਾਨੂੰ।
ਹਾਂ ਹਾਂ ਹੂੰ ਹੂੰ।
ਸਮਝਦੀ ਹਾਂ ਮੈਂ ਇਹਦੀ, ਕੋਲੇ ਰਹਿੰਦੀ ਹਾਂ ਸਾਰਾ ਦਿਨ।
ਅਤੇ ਇਸ਼ਾਰੇ ਨਾਲ ਵੀ ਸਮਝਾਉਂਦਾ ਕੁਛ ਗੱਲਾਂ, ਜਿੱਦਾਂ ਵੀ ਸਿਖਾ ਦਿੰਦੇ ਹਾਂ ਵੀ ਆਹ ਗੱਲ ਜਦੋਂ ਐਂ ਕਹਿਣੀ ਆ, ਫਿਰ ਉੱਦਾਂ ਸਿੱਖ ਜਾਂਦਾ ਜੀ।
ਹੂੰ।
ਹੁਣ ਜਲਦੀ ਸਿੱਖ ਜਾਂਦਾ, ਪਹਿਲਾਂ ਨਹੀਂ ਸੀ ਸਿੱਖਦਾ, ਪਤਾ ਨਹੀਂ ਸੀ ਲੱਗਦਾ, ਅਤੇ ਹੁਣ ਇੱਕ ਵਾਰੀ ਕਿਸੇ ਦੇ ਗੱਲ ਨੂੰ ਸਮਝ ਪਕੜ ਕਰ ਲੈਂਦਾ ਵਾ ਵੀ ਐਂ ਕਰਨਾ ਵਾ।
ਅੱਛਾ। ਹਾਂ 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 ਹਾਂ। ਆਂਟੀ, ਜਦੋਂ ਹਸਪਤਾਲ ਦੇ ਵਿੱਚ ਦੱਸ ਰਹੇ ਸੀਗੇ ਅੰਕਲ ਵੀ ਜਿਸ ਤਰ੍ਹਾਂ ਕੋਈ ਮੂਵਮੈਂਟ ਨਹੀਂ ਹੋ ਰਹੀ ਸੀਗੀ, ਜਦੋਂ ਪਹਿਲੀ ਵਾਰੀ ਮੂਵਮੈਂਟ ਹੋਈ ਸੀਗੀ, ਕੋਈ ਡਾਕਟਰ ਵੀ ਆ ਗਏ ਸੀ, ਹੈਰਾਨ ਹੋਏ ਸੀ, ਤੁਹਾਨੂੰ ਉਦੋਂ ਕਿਸ ਤਰ੍ਹਾਂ ਦਾ ਲੱਗਿਆ ਸੀਗਾ?
ਹਾਂਜੀ, ਮੈਂ ਜਦੋਂ ਪਹਿਲੇ ਮੂਮੈਂਟ ਹੋਈ ਆ, ਮੈਂ ਡਾਕਟਰ ਨੂੰ, ਡਾਕਟਰ ਜਦੋਂ ਇਹਦੇ ਕੋਲ ਆਇਆ ਰਾਊਂਡ ਲਾਉਣ, ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਇਹਨੇ ਅੱਜ ਹਲਚਲ ਕਰੀ ਵੀ ਬਾਹਾਂ ਵੀ ਹੱਥ ਇਹ ਉੱਪਰ ਤੱਕ ਲੈ ਕੇ ਜਾਂਦਾ। ਉਹ ਡਾਕਟਰ ਰਮਨਦੀਪ ਸਿੰਘ ਡਾਕਟਰ ਸੀ, ਉਹ ਉਨੀ ਪੈਣੀ ਪਿੱਛੇ ਮੁੜ ਗਏ, ਸਰਦਾਰ ਡਾਕਟਰ ਨੇ ਉਹ ਡੀ ਐਮ ਸੀ 'ਚ, ਅਤੇ ਉਹ ਸਾਰੇ ਡਾਕਟਰਾਂ ਨੂੰ ਲੈ ਕੇ ਆਏ।
ਹੂੰ ਹੂੰ ਹੂੰ
ਉਦੋਂ ਬਾਅਦ ਉਹ ਚਾਰ ਪੰਜ ਡਾਕਟਰ ਇਕੱਠੇ ਹੋ ਕੇ ਆਏ। ਫਿਰ ਉਹਨਾਂ ਨੇ ਸਾਨੂੰ ਜਾਣੀ ਇਹ ਕਿਹਾ ਵੀ ਹੱਥ ਖੜ੍ਹੇ ਕਰਤੇ ਵੀ ਕਹਿੰਦੇ ਭੈਣ ਜੀ ਇਹ ਸਾਰਾ ਵੀ ਜੋ ਤੁਸੀਂ ਪਾਠ ਪੂਜਾ ਕਰਦੇ ਹੋ ਇਹਦੇ ਕੋਲੇ ਬੈਠ ਕੇ, ਉਹਦਾ ਵਾ ਇਹ ਫਲ, ਵੀ ਅਸੀਂ ਕੁਛ ਨਹੀਂ ਕਰ ਰਹੇ, ਸਾਡੀ ਬੇਬਸੀ ਸੀਗੀ ਵੀ ਅਸੀਂ ਤੁਹਾਨੂੰ ਇੱਕ ਕਹਿ ਨਹੀਂ ਸੀ ਸਕਦੇ।
ਹੂੰ ਹੂੰ
ਬਹੁਤ ਜਾਣੀ ਮੈਂ ਅਸੀਂ ਤਾਂ ਉਹਨਾਂ ਨੂੰ ਹੀ ਰੱਬ ਮੰਨਦੇ ਹਾਂ ਵੀ ਉਹਨਾਂ ਨੇ ਇੱਥੇ ਤੱਕ ਪਹੁੰਚਾਇਆ ਸਾਨੂੰ।
ਹੂੰ
ਪਰਮਾਤਮਾ ਨੇ ਜਾਣੀ ਬਹੁਤ ਸਾਡੀ ਸੁਣੀ, ਜਾਣੀ ਬ ਬੜਾ ਮਨ ਖੁਸ਼ ਹੋਇਆ ਡਾਕਟਰਾਂ ਦਾ ਫਿਰ ਵੀ ਇਹ ਹਿੱਲਣ ਚੁੱਲਣ ਲੱਗ ਗਿਆ, ਵੀ ਸ਼ੁਕਰ ਕਰੋ।
ਹੂੰ ਹੂੰ
ਉਸ ਤੋਂ ਉਸ ਦਿਨ ਤੋਂ ਬਾਅਦ ਇਹਦਾ ਪੂਰਾ ਦੇਖਣ ਲੱਗੇ ਨੇ, ਨਹੀਂ ਤਾਂ ਪਹਿਲਾਂ ਤਾਂ ਦੇਖ ਕੇ ਹੀ ਮੁੜ ਜਾਂਦੇ ਸੀਗੇ, ਸਾਨੂੰ ਕੁਛ ਨਹੀਂ ਸੀ ਦੱਸਦੇ ਹੁੰਦੇ, ਬਸ ਐਂ ਦੇਖ ਕੇ ਹੀ ਮੁੜ ਜਾਣਾ ਬਸ।
ਹਾਂ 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 ਹਾਂ। ਹੁਣ ਕੀ ਕਹਿੰਦੇ ਨੇ ਡਾਕਟਰ ਵੀ ਉੱਠੂਗਾ ਦੁਬਾਰਾ, ਗਰਾਊਂਡ 'ਚ ਜਾਊਗਾ, ਬੋਲਣ ਲੱਗੂ ਦੁਬਾਰਾ?
ਹਾਂਜੀ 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 ਕਹਿੰਦੇ ਜ਼ਰੂਰ ਬੋਲੂਗਾ, ਵੀ ਥੋੜ੍ਹੀ ਮਿਹਨਤ ਕਰੋ, ਥੋੜ੍ਹਾ ਟਾਈਮ ਜ਼ਰੂਰ ਲੱਗੂਗਾ, ਪਰ ਹੋ ਜੂ, ਹੋ ਜਾਏ, ਘਬਰਾਵੋ ਨਾ।
ਹਾਂ ਹਾਂ ਹਾਂ
ਹੁਣ ਇਸੇ ਹੌਸਲੇ 'ਚ ਰਹਿੰਦੇ ਹਾਂ ਵੀ ਹੁੰਦਾ ਵੀ ਹੈ ਜੀ, ਹੋ ਵੀ ਰਿਹਾ, ਹੋਊਗਾ ਵੀ, ਵਿਸ਼ਵਾਸ ਵੀ ਹੈ ਜੀ ਉਹ ਪਰਮਾਤਮਾ 'ਤੇ।
ਹਾਂ ਹੂੰ ਹੂੰ ਜੀ। ਆਉਂਦੇ ਨੇ ਲੋਕ ਮਿਲਣ?
ਹਾਂਜੀ, ਬਹੁਤ ਜ਼ਿਆਦਾ ਆਉਂਦੇ ਆ ਜੀ, ਬਹੁਤ ਫੋਨ ਆਉਂਦੇ ਆ, ਸਾਰਾ ਦਿਨ ਇਹਦੇ ਡੈਡੀ ਦਾ ਫੋਨ ਸੁਣਦੇ ਹੀ ਰਹਿੰਦੇ ਆ, ਲੋਕਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਵਾ ਜੀ।
ਹੂੰ ਹਾਂ
ਬਹੁਤ ਜਾਣੀ ਉਹਨਾਂ ਦਾ ਧੰਨਵਾਦ ਆ ਜਿਹੜੇ ਕੋਨੇ ਕੋਨੇ ਤੋਂ ਆਉਂਦੇ ਨੇ ਜੀ, ਕੋਨੇ ਕੋਨੇ ਤੋਂ ਬਹੁਤ ਇਹਦੇ ਲਈ ਫਲ ਫਰੂਟ ਵੀ ਲਿਆਉਂਦੇ ਆ, ਜਾਣੀ ਬਹੁਤ ਸੇਵਾ ਵੀ ਦਿੰਦੇ ਆ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਆਪਦੇ ਬੱਚੇ ਦਾ ਇਲਾਜ ਕਰਾ ਰਹੇ ਹਾਂ, ਨਹੀਂ ਅਸੀਂ ਇੰਨੇ ਜੋਗੇ ਹੈ ਨਹੀਂ ਸੀਗੇ।
ਹਾਂ ਹਾਂ ਹੂੰ ਬਿਲਕੁਲ।
ਜਾਣੀ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਹੱਥ ਜੋੜ ਕੇ, ਜਿਨ੍ਹਾਂ ਵੀ ਭੈਣਾਂ ਭਾਈਆਂ ਨੇ ਸਾਡਾ ਸਾਥ ਦਿੱਤਾ ਵਾ, ਕਬੱਡੀ ਪਲੇਅਰਾਂ ਨੇ, ਪਿੰਡ ਦਿਆਂ ਨੇ ਵੀ ਬਹੁਤ ਸਾਥ ਦਿੱਤਾ ਹੈ ਸਾਡਾ।
ਹਾਂ ਹਾਂ ਜੀ।
ਧੰਨਵਾਦ ਆ ਜੀ ਉਹਨਾਂ ਦਾ ਬਹੁਤ।
ਤਾਂ ਇਹ Veeri Dhaipai ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ Veeri Dhaipai ਤੁਸੀਂ ਅਹ, ਖੁਦ ਦੇਖਿਆ ਹੀ ਹੈ ਕਿ ਉੱਠਣ ਦੀ ਕੋਸ਼ਿਸ਼ ਜ਼ਰੂਰ ਕਰਦਾ, ਕਿਉਂਕਿ ਮਨ ਦੇ ਵਿੱਚ ਹੈਗਾ ਕਿ ਗਰਾਊਂਡ ਦੇ ਵਿੱਚ ਦੁਬਾਰਾ ਜਾਈਏ, ਪਰ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ, ਲੋਕਾਂ ਦੇ ਕਰਕੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਇਸ ਦਾ ਇਲਾਜ ਹੋਇਆ ਤੇ ਉਸ ਦਾ ਸ਼ੁਕਰ ਵੀ ਇਹ ਕਰਦੇ ਨੇ। ਤਾਂ ਵਧੇਰੇ ਅਪਡੇਟਸ ਸਾਨੂੰ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਪੱਲਾ, ਰੋਜ਼ਾਨਾ Spokesman, ਲੁਧਿਆਣਾ।